ਅੱਜ ਅੰਮ੍ਰਿਤਸਰ ਦੇ ਮਜੀਠਾ ਰੋਡ ਖੇਤਰ 'ਚ ਇੱਕ ਮਾਮੂਲੀ ਗੱਲ ਤੇ ਹੋਏ ਝਗੜੇ ਨੇ ਜ਼ਖਮੀ ਅਤੇ ਮੌਤ ਵਾਲਾ ਰੂਪ ਧਾਰਨ ਕਰ ਲਿਆ। ਜਾਣਕਾਰੀ ਅਨੁਸਾਰ ਝਗੜਾ ਸਬਜ਼ੀ ਵਾਲੀ ਰੇਹੜੀ ਨੂੰ ਹਟਾਉਣ ਨੂੰ ਲੈ ਕੇ ਹੋਇਆ। ਦੌਰਾਨੇ ਝਗੜੇ ਬਿਜਲੀ ਮਹਿਕਮੇ ਵਿੱਚ ਲੱਗੇ ਇੱਕ ਜੇਈ ਤੇ ਨੇ ਤਾੜ-ਤਾੜ ਗੋਲੀਆਂ ਚਲਾਈਆਂ। ਇਸ ਹਾਦਸੇ 'ਚ ਸਬਜ਼ੀ ਵਾਲੇ ਰੇਹੜੀ ਦੇ ਖੜੇ ਨੌਜਵਾਨ ਦੇ ਪੈਰ 'ਚ ਗੋਲੀ ਲੱਗੀ, ਜਦਕਿ ਰਾਹ ਲੰਘਦੇ ਹੋਏ ਦੋ ਹੋਰ ਨੌਜਵਾਨਾਂ 'ਚੋਂ ਇੱਕ ਗੰਭੀਰ ਜ਼ਖਮੀ ਹੋ ਗਿਆ, ਦੂਜੇ ਦੀ ਮੌਤ ਹੋ ਗਈ। ਮੌਕੇ ਤੇ ਹੜਕੰਪ ਮਚ ਗਿਆ, ਇਲਾਕਾ ਪੁਲਿਸਾਂ ਵੱਲੋਂ ਘੇਰ ਲਿਆ ਗਿਆ। ਮੌਕੇ ਤੇ ਪੁਲਿਸ ਪਹੁੰਚੀ, ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਵੱਲੋਂ ਪਰਿਵਾਰ ਨੂੰ ਨਿਆਂ ਦਿਲਾਉਣ ਦੀ ਜ਼ਿੰਮੇਵਾਰੀ ਖਿਲਾਫ ਸਖਤ ਕਾਰਵਾਈ ਦਾ ਭਰੋਸਾ ਦਿਵਾਇਆ ਗਿਆ ਹੈ। ਮੁਆਵਜ਼ੇ ਅਤੇ ਕਾਰਵਾਈ ਦੀ ਮੰਗ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਮਜੀਠਾ ਰੋਡ ਤੇ ਰੋਸ ਪ੍ਰਦਰਸ਼ਨ ਵੀ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਇਹ ਸਾਫ਼ ਤੌਰ ਤੇ ਸਰਕਾਰੀ ਬੇਲਗਾਮੀ ਅਤੇ ਬੇਲੋੜੀ ਹਿੰਸਾ ਦਾ ਮਾਮਲਾ ਹੈ। ਪਰਿਵਾਰ ਨੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਨ ਦੀ ਮੰਗ ਕੀਤੀ। ਆਓ ਦੇਖਦੇ ਹਾਂ ਰੌਕੀ ਜੈਨ ਦੀ ਪੂਰੀ ਰਿਪੋਰਟ।
ਗੱਲ ਭਾਜੀ ਬਸ ਗੱਡੀ ਲਾਉਣ ਤੋਂ ਉਹਨਾਂ ਦੀ ਗੱਲ ਹੋ ਰਹੀ ਕਿਸੇ ਦੇ ਨਾਲ, ਆਪਾਂ ਤੇ ਲੰਘ ਰਹੇ ਸੀ ਲਾਗੋਂ ਦੀ, ਸਾਨੂੰ ਤੇ ਪਤਾ ਨਹੀਂ ਗੱਲ ਦਾ। ਠੀਕ ਹੈ, ਸਬਜ਼ੀ ਵਾਲੇ ਨਾਲ ਭਾਜੀ ਨੇ ਕਿਹਾ ਗੱਡੀ ਭਾਈ ਥੋੜੀ ਸਾਈਡ ਤੇ ਕਰ ਲਓ। ਠੀਕ ਹੈ, ਹੋਰ ਖੱਡ ਤੇ ਕੋਈ ਮੈਟਰ ਨਹੀਂ ਹੈਗਾ, ਅਸੀਂ ਪਤਾ ਲਾਗੋਂ ਦੀ ਲੰਘਦੇ ਪਏ ਹਾਂ। ਠੀਕ ਹੈ, ਉਹਨੇ ਉੱਪਰੋਂ ਭਾਜੀ ਗੋਲੀ ਚਲਾਈ ਹੈ। ਮੇਰਾ ਬ੍ਰਦਰ ਹੀ, ਭੂਆ ਜੀ ਦਾ ਬੇਟਾ, ਉਹ ਲਾਗੋਂ ਦੀ ਲੰਘ ਰਿਹਾ ਸੀ। ਠੀਕ ਹੈ, ਮੈਂ ਤਾਂ ਕਰ ਰਿਹਾ ਆ ਰਿਹਾ। ਠੀਕ ਹੈ ਭਾਜੀ, ਭਾਜੀ ਨੇ ਘੱਟੋ ਘੱਟ ਤਿੰਨ ਚਾਰ ਪੰਜ ਫਾਇਰ ਮਾਰੇ ਇਹਨਾਂ ਦੇ ਬ੍ਰਦਰ ਦੇ, ਇਹਨਾਂ ਇਹਨਾਂ ਦੇ ਲੱਤ 'ਚ ਗੋਲੀ ਲੱਗੀ। ਠੀਕ ਹੈ, ਇੱਕ ਗੋਲੀ ਵੱਜੀ। ਜ਼ਖਮੀ ਭਾਜੀ ਇੱਕ ਜ਼ਖ- ਦੋ ਵਜੇ ਇੱਕ ਇੱਕ ਭਾਈ ਦੀ ਇੱਕ ਦੀ ਡੈਥ ਹੋ ਗਈ ਜੇ ਤੇ ਦੋ ਬੰਦੇ ਜ਼ਖਮੀ ਜੇ।
ਹੁਣ ਬੰਦੇ ਭੱਜ ਗਏ
ਭਾਜੀ ਆਪਣੀ ਕਾਰ ਲੈ ਕੇ ਭਾਜੀ, ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋ ਰਹੀ। ਠੀਕ ਹੈ ਜੀ।
ਭਾਈ ਜਿਹੜੇ ਅ, ਅਸਲੇ ਅ, ਮਾਰੀ ਉਹ ਅ, ਲਾਇਸੈਂਸੀ
ਭਾਜੀ ਉਹਦੇ ਕੋਲ ਲਾਇਸੈਂਸੀ, ਭਾਜੀ ਉਹਨੇ ਮਹੱਲੇ ਵਿੱਚ ਬਹੁਤ ਅੱਤ ਚੁੱਕੀ।
ਥੋੜਾ ਲਾਇਸੈਂਸੀ।
ਭਾਜੀ ਭਾਜੀ ਉਹਦੇ ਕੋਲ ਦੋ ਨੰਬਰ ਦਾ ਪਤਾ ਨਹੀਂ ਲਾਇਸੈਂਸੀ ਭਾਜੀ, ਇਹ ਆਪਾਂ ਕਲੀਅਰ ਨਹੀਂ ਕਰ ਸਕਦੇ, ਉਹਦਾ ਨਹੀਂ ਸਾਨੂੰ ਭਾਜੀ ਪਤਾ ਭਾਜੀ। ਉਹ ਪਰ ਮਹੱਲੇ ਵਿੱਚ ਵੀ ਕੋਈ ਵੀ ਉਹਦੇ ਆਣ ਕੇ ਕਹਿ ਦੇ ਉਹਦੇ ਬਾਰੇ, ਭਾਜੀ ਮਹੱਲੇ ਨੂੰ ਵੀ ਧਮਕੀਆਂ ਲਾਉਂਦਾ, ਮੈਂ ਗੋਲੀ ਮਾਰ ਦੇਣੀ, ਗੋਲੀ ਮਾਰ ਦੇਣੀ। ਉਹ ਬਹੁਤ ਜ਼ਿਆਦਾ ਡਰਿੰਕ ਕਰਦਾ ਸੀ। ਠੀਕ ਹੈ ਭਾਜੀ, ਅੱਜ ਉਹਨੇ ਗੋਲੀ ਮਾਰ ਦਿੱਤੀ ਭਾਜੀ।
ਮੌਕੇ ਤੇ ਪੁਲਿਸ ਆਈ, ਕੀ ਜਾਂਚ ਪੁਲਿਸ?
ਭਾਜੀ
ਰੀਸੈਂਟਲੀ ਇਨਵੈਸਟੀਗੇਸ਼ਨ ਚੱਲ ਰਿਹਾ, ਹੁਣੀ just few minutes back incident ਹੋਇਆ, ਕੋਈ ਫਾਇਰਿੰਗ ਦਾ ਇਨਸੀਡੈਂਟ ਰਿਪੋਰਟ ਹੋਇਆ ਹੈ। ਅਸੀਂ ਇਨਵੈਸਟੀਗੇਸ਼ਨ ਚੱਲ ਰਿਹਾ, ਹਾਲੇ ਡਿਸਕਲੋਜ਼ ਨਹੀਂ ਕਰਾਂਗੇ। ਬਾਕੀ ਜੋ ਵੀ ਐਫ ਆਈ ਆਰ ਹੁੰਦੀ ਹੈ, ਡਿਟੇਲਸ ਅਸੀਂ ਕਰਕੇ ਵਰਕ ਕਰ ਰਹੇ ਹਾਂ ਜਿਹਦੇ ਉੱਤੇ। ਹਾਂਜੀ, It is being in process, ਕਿਉਂਕਿ ਹੁਣੀ ਫਿਊ ਮਿੰਟਸ ਬੈਕ ਹੋਇਆ, ਉਹ ਚੱਲ ਰਿਹਾ ਜੀ ਪ੍ਰੋਸੈਸ।
ਸਰਕਾਰੀ ਮੁਲਾਜ਼ਮ ਸੀ ਕਰ ਰਹੇ ਕੋਈ?
ਹਾਂ, ਜਿੰਨਾ ਕਾ ਸੁਣਨ ਚ ਆਇਆ ਸਰਕਾਰੀ ਮੁਲਾਜ਼ਮ ਹੈ, ਬਾਕੀ ਆਇਡੈਂਟੀਫਿਕੇਸ਼ਨ ਤਾਂ ਬਾਅਦ ਚ ਹੀ ਹੋ ਪਾਏਗੀ ਜੀ। ਹਾਂਜੀ, ਇੱਕ ਦੀ ਲੈਗ ਤੇ ਆਇਆ ਹੈਗਾ ਜੀ, ਬਾਕੀ ਦੂਸਰੇ ਦਾ ਇੱਕ ਦੇਖ ਰਹੇ ਹਾਂ, ਹਸਪੀਟਲ ਚ ਲੈ ਕੇ ਗਏ। Let's see ਉਹਦਾ ਕੀ ਬਣਦਾ ਜੀ। ਆਫੀਸ਼ੀਅਲੀ ਨਹੀਂ ਹਲੇ ਤੱਕ ਸਾਨੂੰ ਆਏਗਾ, ਜਦੋਂ ਆਏਗਾ ਤਾਂ ਵੀਲ let you know ਜੀ।